ਲਓ ਜੀ, ਹਰਿਦੁਆਰ ਪਹੁੰਚ ਚੁੱਕੇ ਹਾਂ। ਪੰਜਾਬ, ਪੰਜਾਬ ਤੋਂ ਹਰਿਆਣਾ, ਹਰਿਆਣੇ ਤੋਂ ਯੂਪੀ, ਯੂਪੀ ਤੋਂ ਉੱਤਰਾਖੰਡ 'ਚ ਐਂਟਰ ਹੋ ਕੇ ਰਿਸ਼ੀਕੇਸ਼ ਪਹੁੰਚ ਚੁੱਕੇ ਹਾਂ। ਇੱਥੇ ਹਰਿਦੁਆਰ, ਸੌਰੀ, ਹਰਿਦੁਆਰ ਪਹੁੰਚ ਕੇ ਪੰਜਾਬ ਦੀ ਸਾਰੀ ਗਰਮੀ ਦਾ ਠੰਡ ਇੱਥੇ ਲਿਆ, ਬਰਫ਼ ਵਰਗਾ ਪਾਣੀ, ਨਜ਼ਾਰਾ। ਇੱਥੇ ਆ ਕੇ ਗਰਮੀ ਸਾਰੀ ਥਕਾਨ ਲਾਹਤੀ ਹੈ। ਹੁਣ ਪਹੁੰਚ ਗਏ ਰਿਸ਼ੀਕੇਸ਼ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ। ਇਹ ਬ੍ਰਾਂਚ ਹੈ ਸ਼੍ਰੀ ਹੇਮਕੁੰਟ ਸਾਹਿਬ ਦੀ ਰਿਸ਼ੀਕੇਸ਼। ਇੱਥੇ ਸਾਰੀ ਸੰਗਤ ਆ ਕੇ ਅਰਦਾਸ ਬੇਨਤੀ ਕਰਦੀ ਹੈ ਅੱਗੇ ਦੀ ਯਾਤਰਾ ਵਾਸਤੇ, ਤੇ ਗ੍ਰੰਥੀ ਸਿੰਘ ਵੀ ਅਰਦਾਸ ਬੇਨਤੀ ਕਰਦਾ ਕਿ ਤੁਹਾਡੀ ਜਿਹੜੀ ਹੈ ਯਾਤਰਾ ਸਫਲ ਹੋਵੇ। ਇੱਥੇ ਆ ਕੇ ਕੋਈ ਪੰਜਾਬ ਤੋਂ ਆਉਂਦਾ, ਕੋਈ ਯੂਪੀ ਤੋਂ, ਕੋਈ ਬਿਹਾਰ ਤੋਂ, ਕੋਈ ਕਿਤੋਂ ਆਉਂਦਾ, ਸਾਰੇ ਇੱਥੇ ਆ ਕੇ ਰੁਕਦੇ ਨੇ। ਪਹਿਲਾਂ ਇੱਥੇ ਰਾਤ ਕੱਟ ਕੇ ਇੱਥੋਂ ਫਿਰ ਮੋਟਰਸਾਈਕਲ ਤੇ ਲਾ ਕੇ ਝੰਡੀਆਂ, ਜਦੋਂ ਪੰਜਾਬ ਦੇ ਗੱਭਰੂ ਉੱਤਰਾਖੰਡ ਦੀ ਸੜਕਾਂ ਤੇ ਜਾਂਦੇ ਨੇ ਤਾਂ ਧਰਤੀ ਪਾੜਦੇ ਹੀ ਜਾਂਦੇ ਨੇ, ਪਹਾੜ ਡਿੱਗੂ ਡਿੱਗੂ ਕਰਦੇ ਨੇ ਜਦੋਂ ਲੰਘ ਜਾਂਦੇ ਨੇ। ਲਓ ਜੀ, ਪਹਾੜੀਆਂ 'ਚ ਪਹੁੰਚ ਚੁੱਕੇ ਹਾਂ। ਠੰਡਾ ਠਾਰ ਮੌਸਮ ਹੈ, ਸਵੇਰ ਦੇ 6 ਵਜੇ ਨੇ ਤੇ ਜਿੰਨਾ ਹੋ ਸਕੇ ਜਲਦੀ ਸਫ਼ਰ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਆਹ ਦੇਖੋ, ਨਹਿਰ ਦੇ ਉੱਤੋਂ ਜਿਹੜੀ ਠੰਡੀ ਠੰਡੀ ਆਹ ਜਿਹੜੀ ਧੁੰਦ ਜਿਹੀ ਉੱਠੀ ਹੋਈ ਆ, ਆਹਾ, ਕਿਆ ਨਜ਼ਾਰਾ ਦਿੰਦੀ ਆ ਸੀਨ ਅੱਖਾਂ ਦੇ। ਅੱਖਾਂ ਫਿਰ ਕਹਿੰਦੀਆਂ ਨੇ ਵੀ ਕਿੱਥੇ ਆ ਗਏ। ਪੰਜਾਬ ਚੋਂ ਨਿਕਲ ਕੇ ਸਵਰਗ ਹੀ ਹੈ। ਪੰਜਾਬ 'ਚ ਤਾਂ ਪਤੰਦਰਾਂ ਨੇ ਦਰਖਤ ਵੱਢ ਵੱਢ ਗਰਮੀ ਕੀਤੀ ਪਈ ਹੈ। ਆਹ ਦੇਖੋ, ਬੇਸ਼ੱਕ ਸੜਕਾਂ ਤੰਗ ਨੇ। ਲਓ ਜੀ, ਪਹੁੰਚ ਚੁੱਕੇ ਹਾਂ ਅਜਿਹੀ ਇੱਕ ਮੋੜ ਤੇ ਜਿੱਥੇ ਦੋ ਨਹਿਰਾਂ ਆ ਕੇ ਮਿਲਦੀਆਂ ਨੇ, ਇੱਕ ਅਲਕਨੰਦਾ ਤੇ ਦੂਜੀ ਪਤਾ ਨਹੀਂ ਕਿਹੜੀ ਹੈ। ਤੇ ਥੋੜ੍ਹੀ ਜਿਹੀ ਇੱਥੇ ਸੈਲਫੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਰੰਗ ਰੰਗ ਫੀਮ ਵਰਗੇ ਬਣ ਗਏ ਨੇ। ਰੰਗ ਦੇਖ ਕੇ ਤਾਂ ਪਤਾ ਹੀ ਨਹੀਂ ਲੱਗਦਾ ਸੀ ਇਹ ਬੰਦੇ ਕੌਣ ਨੇ, ਕਿਉਂਕਿ ਮੋਟਰਸਾਈਕਲਾਂ ਦਾ ਸਫ਼ਰ ਹੁੰਦਾ, ਧੂੜ ਮਿੱਟੀ ਗਰਦ ਧੂੰਆਂ ਸਭ ਤਰ੍ਹਾਂ ਦਾ ਇੱਥੇ। ਤੇ ਇੱਥੇ 2 ਮਿੰਟ ਨਾਲੇ ਰੈਸਟ ਹੋ ਜਾਂਦੀ ਹੈ। ਖੜ੍ਹਦੇ ਖੜਾਉਂਦੇ ਜਾਓ ਜਿਹਨੇ ਸਫ਼ਰ ਕਰਨਾ ਹੈ। ਇਹ ਲੰਬਾ ਸਫ਼ਰ ਹੈ। ਰਿਸ਼ੀਕੇਸ਼ ਤੋਂ ਲੈ ਕੇ ਗੋਬਿੰਦ ਘਾਟ ਤੱਕ ਦਾ 7-8 ਘੰਟਿਆਂ ਦਾ ਸਫ਼ਰ ਹੈ। ਖੜ੍ਹਦੇ ਖੜਾਉਂਦੇ ਜਾਓ, ਬਾਹਲੀ ਕਾਹਲੀ ਨਾ ਕਰੋ, ਟ੍ਰੈਫਿਕ ਵੀ ਹੁੰਦੀ ਹੈ, ਜਲਦਬਾਜ਼ੀ ਨਾ ਕਰੋ। ਦੇਖੋ ਕਿੰਨੇ ਸੋਹਣੇ ਦਰਖਤ, ਚੀਲ ਦੇ ਦਰਖਤ ਨੇ, ਸਿੱਧੇ ਖੜ੍ਹੇ ਨੇ ਤੀਰ ਵਾਂਗੂ। ਤੇ ਕਹਿਣਾ ਤਾਂ ਕੁਛ ਹੋਰ ਤੀ, ਚਲੋ ਵਧੀਆ ਖੜ੍ਹੇ ਨੇ ਤੇ ਨਜ਼ਾਰਾ ਲੈਂਦੇ ਜਾਓ। ਅਸਲ ਵਿੱਚ ਨਜ਼ਾਰਾ ਸਫ਼ਰ ਦਾ ਹੁੰਦਾ। ਦੇਖੋ, ਅਸੀਂ ਇੱਕ ਸੀਨ ਦੇਖਿਆ ਬਹੁਤ ਸੋਹਣਾ। ਵੈਸੇ ਤਾਂ ਅਸੀਂ ਵੀਡੀਓ ਬਹੁਤ ਘੱਟ ਬਣਾਈ ਹੈ, ਆਪਦਾ ਇੰਜੋਏ ਵੱਧ ਕੀਤਾ। ਚਲੋ ਫਿਰ ਵੀ ਹੋ ਜਾਂਦਾ ਕਦੇ ਕਦੇ ਬੰਦਾ ਫੋਨ ਕੱਢ ਲੈਂਦਾ। ਦੇਖੋ, ਲੋਕਾਂ ਦੀਆਂ ਤਾਜ਼ੀਆਂ ਜਲੇਬੀਆਂ ਮਿੱਧਦੇ ਹੋਏ ਗੱਭਰੂ ਨੌਜਵਾਨ ਪਹੁੰਚ ਚੁੱਕੇ ਨੇ ਨਹਿਰ ਦੇ ਕੰਢੇ। ਠੰਡੀ ਠਾਰ ਹਵਾ ਨਹਿਰ ਤੋਂ ਉੱਪਰ ਦੀ ਲੱਗਦੀ ਆਉਂਦੀ ਹੈ।
ਤੇ ਪਾਣੀ ਦੇਖੋ ਤੁਸੀਂ ਜਾਂਦਾ ਲਹਿਰਾਂ ਬਹਿਰਾਂ 'ਚ। ਤੇ ਇੱਥੇ ਜੋ ਨਜ਼ਾਰਾ ਸੀਗਾ, ਇਹ ਵੱਖਰੇ ਨਜ਼ਾਰਾ ਤੀ। ਖੜ੍ਹਦੇ ਖੜਾਉਂਦੇ ਜਾਣਾ ਚਾਹੀਦਾ, ਕਿਉਂਕਿ ਸਵਾਦ ਰਸਤਿਆਂ ਦਾ ਹੀ ਹੁੰਦਾ। ਮੰਜ਼ਿਲ ਜਿਹੜੀ ਹੁੰਦੀ ਆ, ਮੰਜ਼ਿਲ ਵੀ ਖੂਬਸੂਰਤ ਹੁੰਦੀ ਹੈ, ਪਰ ਰਸਤੇ ਵੀ ਇੰਜੋਏ ਕਰਨੇ ਚਾਹੀਦੇ ਨੇ। ਦੇਖੋ, ਇੰਨਾ ਠੰਡਾ ਠਾਰ ਬਰਫ਼ ਵਰਗਾ ਪਾਣੀ ਇੱਥੇ, ਪਾਣੀ ਦੇ ਵਿੱਚ ਹੱਥ ਪੈਰ ਧੋਤੇ, ਮੂੰਹ ਧੋਤਾ, ਨਜ਼ਾਰਾ ਹੀ ਆ ਗਿਆ। ਮੇਰਾ ਦੋਸਤ ਤਾਂ ਕਹੀ ਜਾਂਦਾ ਸੀ, "ਕਿੱਥੇ ਰੋਕ ਲਿਆ, ਕਿੱਥੇ ਰੋਕ ਲਿਆ?" ਉਹਨੂੰ ਹੁਣ ਭੋਲੇ ਪੰਛੀ ਨੂੰ ਕੀ ਪਤਾ ਵੀ ਨਜ਼ਾਰਾ ਤਾਂ ਇਹ ਰਸਤਿਆਂ ਦਾ ਹੀ ਹੈ। ਹੈਂ, ਉੱਥੇ ਚਲੋ ਠੀਕ ਹੈ, ਗੁਰਦੁਆਰਾ ਸਾਹਿਬ ਆਪਾਂ ਪਹੁੰਚਦੇ ਹਾਂ, ਉਹ ਤਾਂ ਚਲੋ ਇੱਕ ਯਾਤਰਾ ਹੋ ਗਈ, ਪਰ ਜਿਹੜੇ ਲੋਕ ਹਿਮਾਚਲ ਜਾਂਦੇ ਨੇ ਜਾਂ ਜੰਮੂ ਕਸ਼ਮੀਰ ਜਾਂਦੇ ਨੇ ਜਾਂ ਸ਼ਿਮਲੇ ਜਾਂਦੇ ਨੇ, ਹੋਰ ਕਿਸੇ ਪਾਸੇ ਘੁੰਮਣ ਵਗੈਰਾ ਜਾਂਦੇ ਨੇ, ਉਹਨਾਂ ਵਾਸਤੇ ਇਹ ਗੱਲ ਹੈ ਕਿ ਰਸਤਿਆਂ ਦਾ ਨਜ਼ਾਰਾ ਲਓ। ਜਿਨ੍ਹਾਂ ਨੇ ਕਿਸੇ ਯਾਤਰਾ 'ਤੇ ਜਾਣਾ, ਕੋਈ ਚਾਰ ਧਾਮ ਹੈ, ਕੋਈ ਇੱਥੇ ਬਦਰੀਨਾਥ ਜਾਂਦਾ, ਕੋਈ ਕੇਦਾਰਨਾਥ ਜਾਂਦਾ, ਕੋਈ ਸ਼੍ਰੀ ਹੇਮਕੁੰਟ ਸਾਹਿਬ ਜਾਂਦਾ, ਉਹਨਾਂ ਵਾਸਤੇ ਇਹ ਗੱਲ ਨਹੀਂ ਹੈਗੀ। ਚਲੋ, ਉਹਨਾਂ ਵਾਸਤੇ ਵੀ ਇਹ ਗੱਲ ਵਾਜਬ ਹੈ ਕਿ ਰਸਤਿਆਂ ਵਿੱਚ ਖੜ੍ਹਦੇ ਖੜਾਉਂਦੇ ਜਾਓ, ਕੋਈ ਜਲਦਬਾਜ਼ੀ ਨਾ ਕਰੋ। ਜੇ ਘਰੋਂ ਨਿਕਲੇ ਆ, ਪਤਾ ਵੀ ਇੰਨੇ ਦਿਨਾਂ ਦਾ ਟੂਰ ਹੈ ਤੇ ਇੰਨੇ ਟਾਈਮ ਦੇ ਵਿੱਚ ਪਹੁੰਚ ਹੀ ਜਾਣਾ, ਤਾਂ ਕਿਉਂ ਨਾ ਇੰਜੋਏ ਕਰਦੇ ਜਾਓ, ਚਾਹਾਂ ਪੀਂਦੇ ਜਾਓ, ਕੁਛ ਨਾ ਕੁਛ ਖਾਂਦੇ ਪੀਂਦੇ ਜਾਓ। ਰਸਤਿਆਂ ਦੇ ਵਿੱਚ ਰੈਸਟ ਹੋ ਜਾਂਦੀ ਹੈ ਸਰੀਰ ਨੂੰ। ਜ਼ਿਆਦਾ ਲਗਾਤਾਰ ਮੋਟਰਸਾਈਕਲ ਚਲਾ ਕੇ ਵੀ ਸਰੀਰ ਭੰਨਿਆ ਜਾਂਦਾ, ਉਹ ਫਿਰ ਨਾ ਤਾਂ ਮੰਜ਼ਿਲ ਦਾ ਸਵਾਦ, ਨਾ ਰਸਤੇ ਦਾ ਸਵਾਦ, ਕਿਸੇ ਤਰ੍ਹਾਂ ਦਾ ਸਵਾਦ ਨਹੀਂ ਆਉਂਦਾ, ਕਿਰਕਿਰਾ ਹੋ ਜਾਂਦਾ। ਸੋ ਦੇਖੋ, ਇੱਕ ਹੋਰ ਨਜ਼ਾਰਾ, ਝਰਨਾ ਨਿੱਕਾ ਜਿਹਾ, ਬਹੁਤ ਸਾਫ਼ ਸੁਥਰਾ ਪਾਣੀ, ਬਿਲਕੁਲ ਪੀਣ ਯੋਗ ਪਾਣੀ ਹੈ ਇਹ, ਕਿਉਂਕਿ ਉੱਪਰੋਂ ਬਰਫ਼ ਦਾ ਪਾਣੀ ਜਿਹੜਾ ਪਿਘਲ ਕੇ ਆਉਂਦਾ ਹੈ, ਉੱਪਰੋਂ ਜਿਹੜੀ ਗਲੇਸ਼ੀਅਰ ਜੰਮ ਜਾਂਦੇ ਨੇ ਪਹਾੜ ਦੀ ਚੋਟੀ ਦੇ ਉੱਪਰ ਬਿਲਕੁਲ ਸਿਰੇ ਤੇ, ਉਹ ਫਿਰ ਜਦੋਂ ਪਿਘਲਦੇ ਨੇ, ਹੁਣ ਰਾਤ ਨੂੰ ਬਰਫ਼ ਪੈਂਦੀ ਹੈ, ਦਿਨੇ ਪਿਘਲ ਜਾਂਦੀ ਹੈ, ਤੇ ਜਿਹੜੀ ਬਰਫ਼ ਹੁੰਦੀ ਹੈ ਉਹ ਬਿਲਕੁਲ ਸਾਫ਼ ਹੁੰਦੀ ਹੈ। ਲਓ ਜੀ, ਅਸੀਂ ਰਸਤਿਆਂ ਦੀ ਬਾਹਲੀ ਵੀਡੀਓ ਨਹੀਂ ਬਣਾਈ ਤੇ ਸਿੱਧਾ ਗੁਰਦੁਆਰਾ ਸਾਹਿਬ ਗੋਬਿੰਦ ਘਾਟ ਤੇ ਪਹੁੰਚ ਚੁੱਕੇ ਹਾਂ। ਇਹ ਘਾਟ ਦਾ ਗੁਰਦੁਆਰਾ ਹੈ। ਦੇਖੋ, ਬੜੇ ਸ਼ਾਂਤ ਸੁਭਾਅ ਨਾਲ ਸੰਗਤ ਬੈਠੀ ਹੈ ਤੇ ਤੁਸੀਂ ਦੇਖ ਸਕਦੇ ਹੋ ਤਿੰਨ ਸਿੰਘ ਜਿਹੜੇ ਕੀਰਤਨ ਕਰ ਰਹੇ ਨੇ, ਇਹ ਨੌਨ ਸਿੱਖ ਤੀ ਪਿੱਛੋਂ, ਮਤਲਬ ਕਿ ਇਹਨਾਂ ਦਾ ਬੈਕਗਰਾਉਂਡ ਸਿੱਖੀ 'ਚ ਨਹੀਂ ਹੈਗਾ। ਇਹ out of caste, out of ਧਰਮ, ਮਤਲਬ ਹੋਰ ਕਿਸੇ ਧਰਮ ਦੇ ਜਿਹੜੇ ਬੱਚੇ ਸੀ, ਇਹਨਾਂ ਨੇ ਸਿੱਖੀ ਧਾਰਨ ਕੀਤੀ ਹੈ ਤੇ ਇੰਨਾ ਸੋਹਣਾ ਕੀਰਤਨ ਕੀਤਾ, ਆਨੰਦ ਬੰਨ੍ਹ ਤੇ। ਤੇ ਬਾਬੇ ਨੇ ਖੁਦ ਇਹ ਚੀਜ਼ ਨੂੰ ਇੱਥੇ ਬਿਆਨ ਕੀਤਾ ਮਾਈਕ ਦੇ ਉੱਤੇ ਕਿ ਪੰਜਾਬ ਦੇ ਵਿੱਚ ਸਿੱਖੀ ਘਟ ਰਹੀ ਹੈ ਤੇ ਅਦਰ ਸਟੇਟਾਂ ਦੇ ਵਿੱਚ ਸਿੱਖੀ ਵੱਧ ਰਹੀ ਹੈ। ਇਹਦਾ ਰੀਜ਼ਨ ਹੁਣ ਆਪਾਂ ਨੂੰ ਸਾਰਿਆਂ ਨੂੰ ਭਲੀ ਭਾਂਤ ਪਤਾ ਹੀ ਹੈ ਕਿ ਪੰਜਾਬ ਆ ਜਿਹੜਾ, ਪੰਜਾਬ ਸਾਰਿਆਂ ਦੀ ਨਿਗਾਹ ਥੱਲੇ ਹੈ, ਏਜੰਸੀਆਂ ਦੀ, ਸਰਕਾਰਾਂ ਦੀ, ਅਦਰ ਸਟੇਟਾਂ ਦੀ ਤੇ ਅਦਰ ਕੰਟਰੀਆਂ ਦੀ ਵੀ, ਕਿਉਂਕਿ ਇੰਡੀਆ ਦਾ ਜਿਹੜਾ ਮੇਨ ਗੇਟ ਆ ਉਹ ਪੰਜਾਬ ਰਾਹੀਂ ਸੀ ਤੇ ਇਹ ਪੰਜਾਬ ਦੇ ਲੋਕ ਲੜਾਕੂ ਸੀ, ਬਹਾਦਰ ਸੀ, ਸੂਝਵਾਨ ਸੀ। ਅੱਜ ਵੀ ਮਤਲਬ ਆਰਮੀ ਦੇ ਵਿੱਚ ਸਭ ਤੋਂ ਪਹਿਲਾਂ ਹਿੱਕ ਡਾਹ ਕੇ ਪੰਜਾਬੀ ਖੜ੍ਹਦੇ ਨੇ ਤੇ ਪੰਜਾਬ ਨੂੰ ਬਰਬਾਦ ਕਰਨਾ ਬੜਾ ਜ਼ਰੂਰੀ ਹੈ ਇਹਨਾਂ ਵਾਸਤੇ। ਤਾਂ ਨਸ਼ਾ ਤੇ ਹੋਰ ਜਿਹੜੀਆਂ ਹੈਬਿਟਾਂ ਨੇ ਕਿਸੇ ਵੀ ਤਰ੍ਹਾਂ ਦੀ, ਨਸ਼ਾ ਪੱਤਾ ਤਾਂ ਹੋ ਹੀ ਗਿਆ ਤੇ ਬਾਹਰ ਜਾਣ ਦਾ ਜਿਹੜਾ ਜਨੂੰਨ ਤਿਆਰ ਕੀਤਾ। ਸੋ ਗੱਲ ਮੁਕਾਉਂਦੀ ਅਸੀਂ ਚੜ੍ਹਾਈ ਸ਼ੁਰੂ ਕਰਤੀ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਵੱਲ ਨੂੰ। ਇਹ 13 ਕਿਲੋਮੀਟਰ ਦੀ ਚੜ੍ਹਾਈ ਹੈ। ਇਹ ਜਿਹੜੀ ਚੜ੍ਹਾਈ ਹੈ ਥੋੜ੍ਹੀ ਜਿਹੀ ਪੈਵੀਂ ਹੈ। ਇਹ ਚੜ੍ਹਾਈ ਦੇ ਵਿੱਚ ਬੰਦਾ ਔਖਾ ਨਹੀਂ ਹੁੰਦਾ। 13 ਕਿਲੋਮੀਟਰ ਦੀ ਚੜ੍ਹਾਈ ਹੈ। ਕੁਛ ਬੰਦਾ ਪਿੱਛੋਂ ਐਨਰਜੀ ਦੇ ਨਾਲ ਫੁੱਲ ਹੁੰਦਾ, ਐਨਰਜੀ ਤੇ ਚਾਅ ਵੀ ਹੁੰਦਾ ਇੱਕ ਚੜ੍ਹਾਈ ਚੜ੍ਹਨ ਦਾ, ਬਿਨਾਂ ਡਾਂਗ ਤੋਂ ਬੰਦਾ ਜਾਂਦਾ ਜਹਾਜ਼ ਬਣਿਆ। ਤੇ ਕੁਛ ਮੈਂ ਇਹੋ ਜਿਹੇ ਲੋਕ ਵੀ ਦੇਖੇ ਜਿਹੜੇ ਖੱਚਰਾਂ ਦੇ ਉੱਤੇ ਚੜ੍ਹ ਕੇ ਜਾ ਰਹੇ ਸੀ। ਉਹ ਲੋਕਾਂ ਨੂੰ ਸ਼ਰਮ ਨਹੀਂ ਆਈ। ਉਹ ਹੱਟੇ ਕੱਟੇ ਨੌਜਵਾਨ, ਨਵੇਂ ਮੁੰਡੇ ਬਿਲਕੁਲ, ਤੇ ਉਹਨਾਂ ਨੂੰ ਸ਼ਰਮ ਨਹੀਂ ਆਈ ਖੱਚਰ ਕਰਾਉਂਦਿਆਂ ਨੂੰ ਵੀ ਤੁਸੀਂ ਚੰਗੇ ਭਲੇ ਹੈਗੇ ਹੋ, ਇੱਥੇ ਤਾਂ ਸਰੀਰ ਪਰਖਿਆ ਜਾਂਦਾ, ਸਰੀਰ ਦਾ ਜੁਰਕਾ ਦਿਖਾਓ ਤੁਸੀਂ ਵੀ ਸਰੀਰ ਹੁੰਦਾ ਕੀ ਆ, ਤੁਸੀਂ ਖੱਚਰਾਂ ਕਰਾਉਂਦੇ ਹੋ, ਖੱਚਰ ਵਾਲੇ। ਤੇ ਨੰਬਰ 2 ਤੇ ਚਲੋ ਕਾਹਨੂੰ, ਸਾਨੂੰ ਬੰਦਾ ਇੱਕ ਕਹਿੰਦਾ ਵੀ ਖੱਚਰ ਇੰਨੇ ਰੁਪਏ ਨੂੰ ਕਰ ਦਾਂਗੇ, ਅਸੀਂ ਚਾਰ ਜਾਣੇ ਸੀ। ਮੈਂ ਕਿਹਾ ਤੂੰ ਘੋੜਿਆਂ ਨੂੰ ਖੱਚਰ ਪੁੱਛਦਾ? ਘੋੜੇ ਵਰਗੇ ਸਰੀਰ ਨੇ, ਤੂੰ ਦਗੜ ਦਗੜ ਤੁਰਦੇ ਜਾਂਦੇ ਦੇਖੀਂ। ਚਲੋ ਫਿਰ ਵੀ ਪਹਿਲਾਂ ਪਹਿਲਾਂ ਜੇ ਤਾਂ ਪੂਰੀਆਂ ਛਾਲਾਂ ਮਾਰੀਆਂ, ਹੌਲੀ ਹੌਲੀ ਚਲੋ ਐਨਰਜੀ ਡਾਊਨ ਹੁੰਦੀ ਹੈ ਬੰਦਾ, ਪਰ ਫਿਰ ਵੀ ਅਸੀਂ ਵਧੀਆ ਤਰੀਕੇ ਨਾਲ ਪਹੁੰਚ ਗਏ। ਉਸ ਤੋਂ ਬਾਅਦ ਅਸੀਂ ਜਿਹੜੀ ਅਗਲੀ ਚੜ੍ਹਾਈ ਸੀਗੀ ਗੋਬਿੰਦ ਧਾਮ ਤੋਂ ਸ਼੍ਰੀ ਹੇਮਕੁੰਟ ਸਾਹਿਬ ਦੀ, ਉਹ ਬਹੁਤ ਬਹੁਤ ਸਿੱਧੀ ਚੜ੍ਹਾਈ ਸੀ ਤੇ ਉਹ ਫਿਰ ਤੁਹਾਨੂੰ ਅੱਗੇ ਦਿਖਾਉਣੇ ਆ। ਆਹ ਜਿਹੜਾ ਪੁਲ ਹੈ, ਇਹ ਪੁਲ ਲੰਗਰ ਤੋਂ ਬਾਅਦ ਆਉਂਦਾ। ਇਹ ਪੁਲ ਤੋਂ ਸਮਝ ਲਓ ਤੁਸੀਂ ਅੱਧ 'ਚ ਪਹੁੰਚ ਗਏ। ਇਹ ਪੁਲ ਬਹੁਤ ਸੋਹਣਾ ਬਣਾਇਆ ਹੋਇਆ, ਇੱਥੋਂ ਸੀਨ ਬਹੁਤ ਸੋਹਣੇ ਦਿਖਦੇ ਨੇ। ਤੇ ਇਹ ਝਰਨਾ ਹੈ, ਝਰਨੇ ਦੇ ਉੱਤੇ ਉੱਤਰ ਕੇ ਲੋਕ ਕੁਛ ਥੱਲੇ ਨੂੰ ਉੱਤਰ ਕੇ ਫੋਟੋਆਂ ਵਗੈਰਾ ਵੀ ਕਰਾਉਂਦੇ ਨੇ, ਨਹਾ ਨੂਹ ਵੀ ਲੈਂਦੇ ਨੇ। ਵਧੀਆ ਸੀਨ ਮਤਲਬ ਇੱਥੇ ਆਹ ਦੇਖੋ, ਬਹੁਤ ਸੋਹਣਾ। ਇਹ ਪਾਣੀ ਵੀ ਖੈਰ ਖਾਸ ਕੋਈ ਗੰਦਾ ਨਹੀਂ ਹੁੰਦਾ, ਇਹ ਪਾਣੀ ਵੀ ਸਾਫ਼ ਸੁਥਰਾ ਹੈ, ਕਿਉਂਕਿ ਜਿੱਥੋਂ ਇਹ ਪਾਣੀ ਆਉਂਦਾ ਹੈ, ਜਿੱਥੋਂ ਇਹ ਝਰਨੇ ਚੱਲਦੇ ਨੇ, ਅਸੀਂ ਉਹ ਤਹਿ ਤੇ ਉੱਥੇ ਹੀ ਅਸੀਂ ਪਹੁੰਚਾਂਗੇ। ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾਊਂ, ਜੇ ਵੀਡੀਓ ਐਡ ਹੋਈ ਹੋਈ, ਜੇ ਬਣਾਈ ਹੋਈ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਕਿ ਕਿਹੜਾ ਉਹ ਝਰਨਾ ਹੈ ਜਿਹੜਾ ਇੱਥੇ ਆਉਂਦਾ ਹੈ, ਕਿਉਂਕਿ ਇਹ ਬਿਲਕੁਲ ਪੀਣ ਯੋਗ ਪਾਣੀ ਹੁੰਦਾ ਹੈ। ਇੱਥੇ ਕੋਈ ਰਿਹਾਇਸ਼ੀ ਏਰੀਆ ਨਹੀਂ ਹੈਗਾ, ਕਿਉਂਕਿ ਜਿੱਥੇ ਜ਼ਿਆਦਾ ਰਿਹਾਇਸ਼ੀ ਏਰੀਆ ਹੋਵੇ, ਉੱਥੋਂ ਲੋਕ ਆਪਦੇ ਬਾਥਰੂਮਾਂ ਦਾ ਪਾਣੀ ਜਾਂ ਹੋਰ ਉਰਾਂ ਪਰਾਂ ਦਾ ਪਾਣੀ ਉੱਧਰ ਛੱਡ ਦਿੰਦੇ ਨੇ ਝਰਨਿਆਂ ਦੇ ਵਿੱਚ।
ਤੇ ਉਹ ਪੀਣ ਯੋਗ ਨਹੀਂ ਹੁੰਦਾ। ਪਰ ਇੱਥੋਂ ਦੇ ਜਿਹੜੇ ਲੋਕ ਵੀ ਦੱਸਦੇ ਨੇ ਤੇ ਵੀ ਇਹ ਪਾਣੀ ਪੀਣ ਯੋਗ ਹੈ, ਤੇ ਖੁਦ ਵੀ ਪਤਾ ਲੱਗਦਾ ਵੀ ਹਾਂ, ਇਹ ਝਰਨਿਆਂ ਦਾ ਪਾਣੀ ਹੈ। ਕਿਉਂਕਿ ਦੇਖੋ, ਆਹ ਮੌਸਮ ਦੇ ਵਿੱਚ ਕੋਈ ਮੀਂਹ ਨਹੀਂ ਸੀਗਾ, ਮੀਂਹ ਦਾ ਪਾਣੀ ਵੀ ਪੀਣ ਯੋਗ ਨਹੀਂ ਹੁੰਦਾ। ਅਗਰ ਮੀਂਹਾਂ ਦੇ ਤੁਸੀਂ ਬਰਸਾਤਾਂ ਦੇ ਮੌਸਮ ਦੇ ਵਿੱਚ ਜਾਂਦੇ ਹੋ ਤਾਂ ਉੱਥੇ ਪੀਣ ਯੋਗ ਪਾਣੀ ਨਹੀਂ ਹੁੰਦਾ, ਤੇ ਆਮ ਮੌਸਮ ਦੇ ਵਿੱਚ ਬਿਲਕੁਲ ਸਾਫ਼ ਪਾਣੀ ਆਉਂਦਾ, ਬਿਲਕੁਲ ਆਯੁਰਵੈਦਿਕ ਪਾਣੀ ਹੈ, ਜੜੀਆਂ ਬੂਟੀਆਂ ਵਾਲਾ ਪਾਣੀ ਹੈ, ਦੁੱਖ ਦਰਦ ਦੂਰ ਕਰ ਦਿੰਦਾ ਹੈ। ਹੈਵੀ ਪਾਣੀ ਹੈ, ਬੇਸ਼ੱਕ ਥੋੜ੍ਹਾ ਜਿਹਾ ਭਾਰੀ ਹੈ, ਪਰ ਇਹ ਸਾਫ਼ ਹੈ। ਆਪਣੇ ਵਾਲਾ ਪਾਣੀ ਬਹੁਤ ਗੰਧਲਾ ਹੈ ਪਾਣੀ, ਕਿਉਂਕਿ ਥੱਲੇ ਫੈਕਟਰੀਆਂ ਦਾ ਪਾਣੀ ਸਿੱਟੀ ਜਾਂਦੇ ਨੇ। ਚਲੋ ਆਪਣਾ ਸੰਗਰੂਰ ਏਰੀਆ ਤਾਂ ਬਹੁਤ ਬਚਤ 'ਚ ਹੈ, ਪਰ ਬਰਨਾਲਾ, ਬਠਿੰਡਾ ਤਾਂ ਪੁੱਛੋ ਹੀ ਨਾ, ਇਹ ਤਾਂ ਗਰਕੇ ਹੀ ਪਿਆ, ਮੋਟਰਾਂ ਦੇ ਵਿੱਚੋਂ ਵੀ ਕਾਲਾ ਪਾਣੀ ਆਉਂਦਾ। ਦੇਖੋ ਸੀਨ ਦੇਖੋ ਤੁਸੀਂ ਕੁਦਰਤ। ਆਹ ਝਰਨਾ ਬਿਲਕੁਲ ਸਾਫ਼ ਪਾਣੀ ਦਾ। ਇਹ ਝਰਨਾ ਆਉਂਦਾ ਸ਼੍ਰੀ ਹੇਮਕੁੰਟ ਸਾਹਿਬ ਗੁਰਦੁਆਰੇ ਦੇ ਕੋਲੋਂ, ਉੱਥੇ ਬਰਫ਼ ਪਿਘਲ ਕੇ ਆਉਂਦੀ ਹੈ। ਤੇ ਇੱਕ ਗੱਲ ਹੋਰ, ਜਿਹੜਾ ਸਰੋਵਰ ਦਾ ਪਾਣੀ ਹੈ ਨਾ, ਉਹ ਜਿਹੜਾ ਓਵਰਫਲੋ ਹੁੰਦਾ, ਉਹ ਵੀ ਇਸੇ ਝਰਨਿਆਂ ਦੇ ਵਿੱਚ ਪੈਂਦਾ। ਤਾਂ ਇਹ ਪਵਿੱਤਰ ਪਾਣੀ ਆ, ਇਹ ਅੰਮ੍ਰਿਤ ਆ। ਦੇਖੋ, ਇਹ ਜਿਹੜੀ ਅਸੀਂ ਹੁਣ ਧਾਮ ਤੋਂ ਅਸੀਂ ਉੱਪਰ ਦੀ ਪਹਾੜੀਆਂ ਦਾ ਇਹ ਯਾਤਰਾ ਹੈ, ਉੱਪਰ ਦੀ ਚੜ੍ਹਾਈ ਹੈ। ਦੇਖੋ ਕਿੰਨਾ ਸੋਹਣੇ ਦਰਸ਼ਨ ਨੇ। ਇਹ ਜੰਨਤ ਹੈ, ਇਹ ਬਿਲਕੁਲ ਜੰਨਤ ਹੈ ਇਹ। ਜਿਹੜਾ ਬੰਦਾ ਇੱਥੇ ਸਾਹ ਲੈਂਦਾ ਤਾਂ ਉਹਦਾ ਸਾਹ ਪ੍ਰਵਾਨ ਹੈ, ਉਹ ਨਜ਼ਾਰੇ ਲੈਂਦਾ ਉਰੇ। ਕਿਉਂਕਿ ਇਹ ਜਿਹੜੀਆਂ ਪਹਾੜੀਆਂ ਨੇ, ਇਹ ਆਪਣੇ ਇੰਡੀਆ ਦੀਆਂ ਲਾਸਟ ਪਹਾੜੀਆਂ ਨੇ, ਕਿਉਂਕਿ ਇੱਥੋਂ ਇਸ ਤੋਂ ਬਾਅਦ ਚਾਈਨਾ ਸ਼ੁਰੂ ਹੋ ਜਾਂਦਾ ਤੇ ਚਾਈਨਾ ਦੇ ਬਾਰਡਰ ਦੇ ਲਵੇ ਲਾਉਣੇ ਆਪਾਂ। ਮਾਨਾ ਪਿੰਡ ਆ ਇੱਥੇ ਇੱਕ, ਉਹ ਇੰਡੀਆ ਦਾ ਲਾਸਟ ਪਿੰਡ ਸੀ, ਹੁਣ ਫਸਟ ਪਿੰਡ ਕਰਤਾ ਉੱਥੋਂ, ਫਸਟ ਵਿਲੇਜ ਕਰਤਾ। ਤੇ ਮਤਲਬ ਬਿਲਕੁਲ ਆਪਾਂ ਇੰਡੀਆ ਦੇ ਸਿਰੇ ਤੇ ਆ। ਤੁਸੀਂ ਪੱਥਰ ਦੇਖੋ, ਇਹੋ ਜਿਹੇ ਪੱਥਰ ਨੇ, ਸਟੈਪ ਦੇਖੋ, ਉਹ ਬਰਫ਼ ਜੰਮੀ ਪਈ ਆ, ਉਹ ਬਰਫ਼ ਪਿਘਲ ਕੇ ਸਾਰੀ ਥੱਲੇ ਜਾ ਰਹੀ ਹੈ। ਇਹ ਸਿਆਲ ਦੇ ਵਿੱਚ ਇਹ ਬਰਫ਼ ਜੰਮੀ ਜਾਂਦੀ ਹੈ, ਆਪਦੇ ਮੌਸਮ ਦੇ ਵਿੱਚ ਇਹ ਜੰਮਣਾ ਸ਼ੁਰੂ ਹੋ ਜਾਂਦੀ ਹੈ ਤੇ ਆਹੀ ਬਸ 2 ਮਹੀਨੇ ਹੁੰਦੇ ਨੇ, ਮਈ, ਜੂਨ, ਜੁਲਾਈ ਦੇ ਵਿੱਚ ਇਹ ਪਿਘਲ ਜਾਂਦੀ ਹੈ। ਇਹੀ ਟਾਈਮ ਯਾਤਰਾ ਦਾ ਹੁੰਦਾ ਤੇ ਇਹਨਾਂ ਜੂਨ ਦੇ ਵਿੱਚ ਸਹੀ ਜਿਹੜਾ ਟਾਈਮ ਹੈ ਉਹ ਯਾਤਰਾ ਕਰਨ ਦਾ ਹੁੰਦਾ। ਸਹੀ ਟਾਈਮ ਹੈ ਜਿਹੜਾ ਉਹ ਜਦੋਂ ਲੋਆਂ ਪੈਂਦੀਆਂ ਨੇ, ਉਦੋਂ ਜੀਰੀ ਲੱਗਣ ਤੋਂ ਪਹਿਲਾਂ ਬੰਦਾ ਯਾਤਰਾ ਕਰ ਲੇ ਤਾਂ ਬਹੁਤ ਨਜ਼ਾਰਾ। ਜਦੋਂ ਬਰਸਾਤਾਂ ਪੈਣ ਲੱਗ ਜਾਂਦੀਆਂ ਨੇ ਤਾਂ ਉਦੋਂ ਪਹਾੜ ਪਹੂੜ ਖਿਸਕਣ ਦਾ ਖਤਰਾ ਹੋ ਜਾਂਦਾ, ਸੜਕਾਂ ਛੁੜਕਾਂ ਜਾਂ ਰੁਕਾਵਟ, ਟ੍ਰੈਫਿਕ ਵੀ ਜਾਮ ਹੋ ਜਾਂਦੀ ਹੈ, ਬਹੁਤ ਕੁਛ ਸਾਹਮਣਾ ਕਰਨਾ ਪੈ ਸਕਦਾ। ਜਾਂ ਫਿਰ ਜਾਓ ਜੁਲਾਈ ਦੇ ਵਿੱਚ, ਕਿਉਂਕਿ ਬਰਸਾਤਾਂ ਖਤਮ ਹੋ ਜਾਂਦੀਆਂ ਨੇ, ਸੜਕਾਂ ਦੀ ਰਿਪੇਅਰ ਹੋ ਜਾਂਦੀ ਹੈ, ਸੰਗਤ ਵੀ ਘੱਟ ਹੁੰਦੀ ਹੈ। ਜਿਹੜਾ ਘੱਟ ਸੰਗਤ ਵਿੱਚ ਜਾਣਾ ਚਾਹੁੰਦਾ ਤਾਂ ਉਹ ਜੁਲਾਈ ਦੇ ਵਿੱਚ ਜਾ ਸਕਦਾ, ਨਹੀਂ ਤਾਂ ਫਿਰ ਮਈ ਤੇ ਜੂਨ ਦੇ ਵਿੱਚ ਬੰਦਾ, ਜੂਨ ਦੇ ਸਿਰਫ ਲਾਸਟ ਤੱਕ, ਜਿਵੇਂ 25-26 ਜੂਨ ਤੱਕ ਸਹੀ ਟਾਈਮ ਹੈ। ਉਸ ਤੋਂ ਬਾਅਦ ਬਰਸਾਤਾਂ ਦੇ ਵਿੱਚ ਕੰਮ ਖਰਾਬ ਹੋਣ ਲੱਗਦਾ। ਦੇਖੋ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ।
ਜਾਣ ਸਾਰ ਲੋਕ ਕਹਿੰਦੇ ਨੇ ਵੀ ਪੰਜ ਡੁਬਕੀਆਂ ਮਾਰਨੀਆਂ, ਛੇ ਡੁਬਕੀਆਂ ਮਾਰਨੀਆਂ, ਸੱਤ ਮਾਰਤੀਆਂ। ਅਸੀਂ ਭਾਈ 20-20 ਡੁਬਕੀਆਂ ਮਾਰੀਆਂ ਨੇ ਉਰੇ, ਨਜ਼ਾਰਾ ਹੀ ਆ ਗਿਆ। ਜਦੋਂ ਠੰਡ ਜਿਹੀ ਚੜ੍ਹੀ ਤਾਂ ਫਿਰ ਗੁਰੂ ਘਰ ਨੇ ਵਧੀਆ ਕੰਬਲ ਵਗੈਰਾ ਦਾ ਅਰੇਂਜਮੈਂਟ ਕੀਤਾ ਹੋਇਆ ਸੀ। ਅੰਦਰ ਬੈਠ ਕੇ ਐਂ ਆਨੰਦ ਕੀਰਤਨ ਸੁਣਿਆ, ਅਰਦਾਸ ਹੋਈ 8:30 ਵਜੇ ਦੀ। ਅਸੀਂ ਪਹੁੰਚ ਗਏ ਸੀਗੇ 3:30 ਵਜੇ, ਚੱਲ ਕੇ ਸਹੀ 7:30 ਵਜੇ ਪਹੁੰਚ ਗਏ ਸੀ। ਤੇ ਉਸ ਤੋਂ ਬਾਅਦ 8:15, 8:30 ਵਜੇ ਅਰਦਾਸ ਹੁੰਦੀ ਹੈ। ਉਹ ਅਰਦਾਸ ਤੋਂ ਬਾਅਦ 9:30, 10 ਵਜੇ ਇੱਕ ਹੋਰ ਅਰਦਾਸ ਹੁੰਦੀ ਹੈ। ਅਸੀਂ ਦੋ ਅਰਦਾਸਾਂ ਸੁਣ ਕੇ ਉੱਥੋਂ ਪੂਰਾ ਆਨੰਦ ਲੈ ਕੇ, ਬੈਠ ਕੇ ਬਾਹਰ ਸਾਰਾ ਮਾਹੌਲ ਦੇਖ ਕੇ, ਅਬਜ਼ਰਵ ਕਰਕੇ, ਆਨੰਦ ਮਾਣ ਕੇ, ਧੁੱਪ ਸੇਕ ਕੇ, ਧੁੱਪ ਵੀ ਸੇਕੀ, ਬੱਦਲ ਵੀ ਦੇਖੇ, ਸਾਰੇ ਮੌਸਮ ਉੱਥੇ ਦੇਖ ਕੇ, ਕੀਰਤਨ ਸੁਣ ਕੇ, ਨਜ਼ਾਰੇ ਲੈ ਕੇ, ਫੇਰ ਜਦੋਂ ਜੀ ਭਰ ਗਿਆ ਵੀ ਹੁਣ ਆਪਾਂ ਹੁਣ ਥੱਲੇ ਚੱਲਦੇ ਆ, ਬੰਦੇ ਸਾਡੇ ਉਡੀਕਦੇ ਹੋਣਗੇ। ਦੋ ਬੰਦੇ ਸਾਡੇ ਕਾਹਲੀ ਵਾਲੇ ਸੀਗੇ, ਉਹ ਬਸ ਉਹ ਹੱਥ ਲਾਉਣ ਹੀ ਆਏ ਸੀ ਉਰੇ, ਮੱਥਾ ਟੇਕ ਕੇ ਚੱਲ ਵੀ ਉਹਨਾਂ ਨੂੰ ਅੱਚ ਵੀ ਲੱਗ ਗਈ ਵੀ ਚਲੋ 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 ਚਲੋ, ਐਂ ਕਰੀ ਗਏ। ਤੇ ਫਿਰ ਅਸੀਂ ਕਿਹਾ ਵੀ ਚਲੋ ਤੁਸੀਂ ਚੱਲੋ, ਅਸੀਂ ਆਉਂਦੇ ਹਾਂ। ਦੇਖੋ ਨਿੱਕੇ ਨਿੱਕੇ ਕੁੜੀਆਂ ਬਹੁਤ ਹਿੰਮਤ ਕੀਤੀ ਇਹਨਾਂ ਨੇ, ਬਹੁਤ ਵਧੀਆ ਤੁਰ ਕੇ ਆ ਗਈਆਂ। ਨਹੀਂ ਤਾਂ ਵਿੱਚ ਮੈਂ ਦੇਖਿਆ ਨੇ ਵੀ ਲੇਡੀਜ਼ ਜਿਹੜੀਆਂ ਉਹ 13 ਕਿਲੋਮੀਟਰ ਦੀ ਚੜ੍ਹਾਈ ਤੋਂ ਬਾਅਦ ਇਹ ਚੜ੍ਹਾਈ ਚੜ੍ਹਨ ਦੀ ਹਿੰਮਤ ਨਹੀਂ ਕਰਦੀਆਂ। ਜਿਹੜੀਆਂ 6 ਕਿਲੋਮੀਟਰ ਦੀ ਜਿਹੜੀ ਇਹ ਚੜ੍ਹਾਈ ਹੀ ਚੜ੍ਹਾਈ ਹੈ, ਇਹ ਉੱਪਰ ਥੱਲੇ ਨਹੀਂ ਹੋਣੀ, ਸਿੱਧੀ ਚੜ੍ਹਾਈ ਹੈ। ਦੇਖੋ ਝਰਨਾ, ਤੇ ਉਹ ਜਿਹੜੀ ਚੜ੍ਹਾਈ ਚੜ੍ਹ ਗਿਆ ਉਹ ਸਮਝ ਲਓ ਨਜ਼ਾਰਾ ਹੈ, ਤੇ ਉਹ ਹਿੰਮਤੀ ਬੰਦਾ ਹੈ। ਲਓ ਜੀ, ਹੁਣ ਇਹ ਲਾਸਟ ਦੇ ਵੀਡੀਓ, ਅਸੀਂ ਰਿਸ਼ੀਕੇਸ਼ ਆ ਗਏ ਹਾਂ। ਬਾਕੀ ਦੇ ਵੀਡੀਓ ਅਸੀਂ ਸਕਿੱਪ ਕਰਤੀਆਂ, ਕਿਉਂਕਿ ਆਨੰਦ ਵੀ ਮਾਣਨਾ ਹੁੰਦਾ, ਇਕੱਲਾ ਫੋਨ ਦੇ ਵਿੱਚ ਥੋੜ੍ਹੀ ਵੜੀਦਾ। ਲੈ ਹੁਣ ਦੇਖੋ, ਇਹ ਜਿਹੜੀ ਨਦੀ ਆ ਨਾ, ਇਹ ਉਹ ਨਦੀ ਆ ਜਿਹਦਾ ਭਗਵੰਤ ਮਾਨ ਜ਼ਿਕਰ ਕਰਦਾ ਸੀਗਾ ਵੀ ਤੁਸੀਂ ਗੰਗਾ ਦੇ ਵਿੱਚੋਂ ਪਾਣੀ ਲਓ, ਸਾਡੇ ਤੋਂ ਪਾਣੀ ਭਾਲਦੇ ਹੋ, ਹੈਂ। ਦੇਖੋ, ਹੁਣ ਅਸੀਂ ਵਾਪਸ ਚੱਲ ਪਏ ਹਾਂ। ਤੇ ਇਹ ਯੂਪੀ ਤੇ ਉੱਤਰਾਖੰਡ ਦਾ ਏਰੀਆ ਲਾਸਟ ਦਾ, ਜਿਹੜਾ ਉੱਥੇ ਗੇਟ ਬਣਿਆ ਹੋਇਆ, ਮਤਲਬ ਕਿੰਨਾ ਸੋਹਣਾ ਦ੍ਰਿਸ਼ ਆ ਦੇਖੋ, ਨਜ਼ਾਰਾ ਬੰਨ੍ਹਿਆ ਪਿਆ, ਹਰਿਆਲੀ ਹੈ, ਸੜਕਾਂ ਸਾਫ਼ ਨੇ, ਆਨੰਦ ਆ ਪੂਰਾ। ਘੁੰਮਣਾ ਫਿਰਨਾ ਜ਼ਰੂਰੀ ਹੈ ਦੋਸਤੋ, ਘੁੰਮਿਆ ਫਿਰਿਆ ਕਰੋ, ਨਜ਼ਾਰੇ ਲਓ, ਯਾਤਰਾ ਕਰੋ। ਸਫ਼ਰ ਜਿਹੜੇ ਟਰੈਵਲ ਹੈ, ਇਹ ਬਹੁਤ ਨਜ਼ਾਰੇਦਾਰ ਚੀਜ਼ ਹੈ। ਨਿਕਲੋ ਕੰਮਾਂ ਕਾਰਾਂ ਚੋਂ, ਰਿਲੈਕਸ ਕਰੋ ਦਿਮਾਗ ਨੂੰ, ਆਪਦੀ ਜ਼ਿੰਦਗੀ ਤੋਂ ਬਾਹਰ ਨਿਕਲ ਕੇ ਆਪਦੀ ਜ਼ਿੰਦਗੀ ਦਾ ਨਕਸ਼ਾ ਦੇਖੋ। ਤੇ ਆਹ ਦੇਖੋ ਗੇਟ ਕਿੰਨਾ ਸੋਹਣਾ ਬਣਿਆ ਹੋਇਆ, ਇਹ ਯੂਪੀ ਦੇ ਵਿੱਚ ਐਂਟਰ ਹੋ ਗਿਆ, ਅੱਗੇ ਸਹਾਰਨਪੁਰ ਆਊਗਾ। ਸੋ ਵੀਡੀਓ ਕਿਵੇਂ ਲੱਗੀ ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ। ਤੇ ਜਿਹੜਾ ਜਾਣਾ ਚਾਹੁੰਦਾ ਉਹ ਇੱਕ ਵਾਰੀ, ਉਹ ਜਿਹੜਾ ਹੇਮਕੁੰਟ ਸਾਹਿਬ, ਸ੍ਰੀ ਹੇਮਕੁੰਟ ਸਾਹਿਬ ਜਾਣਾ ਚਾਹੁੰਦਾ ਤਾਂ ਉਹ ਜੂਨ 'ਚ ਹੀ ਜਾਵੇ। ਸੋ ਧੰਨਵਾਦ ਸਾਰਿਆਂ ਦਾ।